ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ, ਜੈ ਮਾਤਾ ਦੀ। ਕੀ ਹਾਲ ਚਾਲ ਹੈ? ਠੀਕ ਹੋ? ਚਲੋ ਜੀ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਹੈਲਦੀ ਟੇਸਟੀ ਰੈਸਿਪੀ। ਅੱਜ ਦੀ ਸਾਡੀ ਰੈਸਿਪੀ ਹੈ ਨਾ ਜਿਹੜੀ, ਉਹ ਹੈ ਚਟਨੀ, ਕਿਉਂਕਿ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਆਪਣੀ ਲਾਸਟ ਰੈਸਿਪੀ, ਅਮੇਜ਼ਿੰਗ ਰੈਸਿਪੀ, ਨਾਨੀ ਦਾਦੀ ਦੇ ਸਮੇਂ 'ਚ ਖਾਧੀ ਜਾਣ ਵਾਲੀ ਮੇਰੀ ਦੀ, ਹੈ ਨਾ। ਮੇਰੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ, ਉਹ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਈ, ਤੁਸੀਂ ਟਰਾਈ ਵੀ ਕੀਤੀ। ਫਿਰ ਤੁਸੀਂ ਸੋਚਿਆ ਹੋਏਗਾ ਕਿ ਹੁਣ ਇਹਨੂੰ ਖਾਈਏ ਕਾਹਦੇ ਨਾਲ, ਹੈ ਨਾ। ਮੈਂ ਤੁਹਾਨੂੰ ਦੱਸਿਆ ਸੀ ਤੁਸੀਂ ਇਹਨੂੰ ਦਹੀਂ ਨਾਲ ਖਾ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਆਲੂ ਟਮਾਟਰ ਦੀ ਸਬਜ਼ੀ ਨਾਲ ਖਾ ਸਕਦੇ ਹੋ। ਸਿੰਪਲ ਵੀ ਬਹੁਤ ਸਵਾਦ ਲੱਗਦੀ ਹੈ, ਲੇਕਿਨ ਜਿਹੜੀ ਚਟਨੀ ਹੁੰਦੀ ਹੈ ਨਾ, ਸਾਡੇ ਸਿੰਪਲ ਜਿਹੇ ਖਾਣੇ ਨੂੰ ਨਾ ਬਹੁਤ ਹੀ ਸਵਾਦ ਬਣਾ ਦਿੰਦੀ ਹੈ। ਔਰ ਚਟਨੀ ਨੂੰ ਆਪਾਂ ਕਿਸੇ ਨਾਲ ਵੀ ਖਾ ਸਕਦੇ ਹਾਂ, ਪਕੌੜਿਆਂ ਨਾਲ ਖਾ ਸਕਦੇ ਹਾਂ, ਮੇਰੀ ਨਾਲ ਖਾ ਸਕਦੇ ਹਾਂ, ਵਰਤ ਵਾਲੇ ਚੌਲਾਂ ਨਾਲ ਖਾ ਸਕਦੇ ਹਾਂ, ਵਰਤ ਵਾਲੀ ਰੋਟੀ ਨਾਲ ਖਾ ਸਕਦੇ ਹਾਂ, ਤੇ ਚਟਨੀ ਤੇ ਹੋਣੀ ਜ਼ਰੂਰੀ ਹੈ। ਠੀਕ ਹੈ ਜੀ, ਤੇ ਚਲੋ ਜ਼ਿਆਦਾ ਸਮੇਂ ਨਹੀਂ ਲਵਾਂਗੇ, ਚਲਦੇ ਹਾਂ ਆਪਣੀ ਰਸੋਈ 'ਚ ਤੇ ਬਣਾਉਣੀ ਸ਼ੁਰੂ ਕਰਦੇ ਹਾਂ Vrat Wali Chutney. ਲੋ ਜੀ, ਇੱਥੇ ਅਸੀਂ ਵਰਤ ਵਾਲੀ ਚਟਨੀ ਬਣਾਉਣ ਵਾਸਤੇ ਨਾ ਪੂਰੀ ਤਿਆਰੀ ਕਰ ਲਈ ਹੈ, ਚੀਜ਼ਾਂ ਇਕੱਠੀਆਂ ਕਰ ਲਈਆਂ। ਜਦੋਂ ਅਸੀਂ ਇਸ ਤਰ੍ਹਾਂ ਤਿਆਰੀ ਕਰ ਲੈਂਦੇ ਹਾਂ ਨਾ, ਤਾਂ ਕੰਮ ਥੋੜ੍ਹਾ ਸੌਖਾ ਹੋ ਜਾਂਦਾ ਵੈ, ਫਟਾਫਟ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਬਸ ਹੁਣ ਆਪਾਂ ਕੀ ਕਰਨਾ ਹੈ ਜੀ, ਅਸੀਂ ਇੱਥੇ ਲਈ ਹੈ ਮੂੰਗਫਲੀ। ਇਹ ਜਿਹੜੀ ਮੂੰਗਫਲੀ ਹੈ ਨਾ, ਇਹ ਕੱਚੀ ਮੂੰਗਫਲੀ ਹੈ, ਠੀਕ ਹੈ। ਤੁਸੀਂ ਰੋਸਟਡ ਵੀ ਲੈ ਸਕਦੇ ਹੋ, ਵੈਸੇ ਅਸੀਂ ਇਹਨੂੰ ਨਾ ਹੁਣੇ ਭੁੰਨਾਂਗੇ। ਛੋਟੀ ਕੌਲੀ ਮੂੰਗਫਲੀ ਦੀ ਲਈ ਹੈ, ਦੋ ਹਰੀਆਂ ਮਿਰਚਾਂ ਲੈ ਲਈਆਂ ਨੇ, ਮੋਟੀਆਂ ਮਿਰਚਾਂ ਨੇ, ਤੇ ਇਹ ਨਾ ਕੌੜੀਆਂ ਘੱਟ ਹੁੰਦੀਆਂ ਨੇ, ਚਰਚਰੀਆਂ ਨਹੀਂ ਹੁੰਦੀਆਂ। ਤੇ ਥੋੜ੍ਹਾ ਜਿਹਾ ਅਸੀਂ ਇੱਥੇ ਧਨੀਆ ਲੈ ਲਿਆ, ਇੱਕ ਛੋਟਾ ਚਮਚਾ ਮੈਂ ਇੱਥੇ ਜੀਰਾ ਲੈ ਲਿਆ ਜਿਹਨੂੰ ਮੈਂ ਭੁੰਨ ਕੇ ਰੱਖਿਆ ਹੋਇਆ, ਤੇ 8-10 ਅਸੀਂ ਲੈ ਲਈਆਂ ਕਾਲੀਆਂ ਮਿਰਚਾਂ, ਤੇ ਅੱਧੀ ਕੁ ਕੌਲੀ ਅਸੀਂ ਲੈ ਲਈ ਹੈ ਡੈਸੀਕੇਟਿਡ ਕੋਕੋਨਟ ਪਾਊਡਰ, ਹੈ ਨਾ, ਨਾਰੀਅਲ ਦਾ ਬੂਰਾ, ਤੇ ਇੱਕ ਨਿੰਬੂ ਲੈ ਲਿਆ ਜਿਹਨੂੰ ਨਿਚੋੜ ਕੇ ਉਹਦਾ ਰਸ ਕੱਢ ਲਾਂਗੇ। ਤੇ ਇੱਥੇ ਇੱਕ ਛੋਟੀ ਚਮਚਾ ਅਸੀਂ ਲੈ ਲਈ ਹੈ ਦੇਸੀ ਖੰਡ, ਤੇ ਨਾਲ ਜਾ ਰਿਹਾ ਜੀ ਸੈਂਧਾ ਨਮਕ, ਜਿਹੜਾ ਅਸੀਂ ਵਰਤ ਵਿੱਚ ਖਾਂਦੇ ਹਾਂ। ਬਸ ਇਹ ਥੋੜ੍ਹਾ ਜਿਹਾ ਸਮਾਨ ਹੈ ਜਿਹੜਾ ਸਾਡੀ ਰਸੋਈ ਵਿੱਚ ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ। ਆਲਮੋਸਟ ਅਸੀਂ ਵਰਤ ਵਿੱਚ ਤੇ ਖਾਂਦੇ ਹੀ ਹਾਂ, ਹੈ ਨਾ, ਤੇ ਫਿਰ ਇਹਦੀ ਹੀ ਅਸੀਂ ਅੱਜ ਚਟਨੀ ਬਣਾਉਣੀ ਹੈ। ਹੁਣ ਅਸੀਂ ਕੀ ਕਰਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਕਿ ਮੂੰਗਫਲੀ ਅਸੀਂ ਕੱਚੀ ਲਈ ਹੋਈ ਹੈ, ਤੇ ਉਹਨੂੰ ਅਸੀਂ ਪਹਿਲੇ ਭੁੰਨ ਲੈਣਾ ਵਾ। ਇੱਥੇ ਮੈਂ ਇੱਕ ਤੜਕਾ ਪੈਨ ਲੈ ਲਿਆ, ਠੀਕ ਹੈ, ਆਇਰਨ ਕਾਸਟ ਦਾ ਹੈਗਾ ਵਾ, ਯਾਨੀ ਕਿ ਲੋਹੇ ਦਾ ਹੈ, ਤੇ ਇਹਦੇ ਵਿੱਚ ਅਸੀਂ ਮੂੰਗਫਲੀ ਨੂੰ ਭੁੰਨ ਲਾਂਗੇ। ਕੱਚੀ ਮੂੰਗਫਲੀ ਜ਼ਿਆਦਾਤਰ ਕੀ ਹੁੰਦਾ ਕਿ ਨਹੀਂ ਵਰਤਣੀ ਚਾਹੀਦੀ, ਕਿਉਂਕਿ ਗੈਸਟ੍ਰਿਕ ਹੁੰਦੀ ਹੈ, ਗੈਸ ਬਣ ਜਾਂਦੀ ਹੈ। ਥੋੜ੍ਹਾ ਜਿਹਾ ਉਹਨੂੰ ਭੁੰਨੋਗੇ ਨਾ, ਇਹ 'ਤੇ ਇੱਕ ਅਲੱਗ ਸਵਾਦ ਆਉਂਦਾ, ਨਾਲੇ ਚਟਨੀ ਜ਼ਿਆਦਾ ਦਿਨ ਟਿਕ ਵੀ ਜਾਂਦੀ ਹੈ, ਛੇਤੀ ਖਰਾਬ ਨਹੀਂ ਹੁੰਦੀ ਹੈ। ਜੇ ਤੁਸੀਂ ਇੰਸਟੈਂਟ ਬਣਾਉਣੀ ਹੈ ਤੇ ਤੁਸੀਂ ਬਿਨਾਂ ਭੁੰਨੇ ਵੀ ਬਣਾ ਸਕਦੇ ਹੋ, ਲੇਕਿਨ ਮੈਂ ਉਹਦੇ ਹੈਲਥ ਬੈਨੀਫਿਟਸ ਤੁਹਾਨੂੰ ਦੱਸਤੇ ਨੇ। ਭੁੰਨ ਕੇ ਵਰਤੋਗੇ ਨਾ ਤੇ ਸਵਾਦ ਵੀ ਜ਼ਿਆਦਾ ਬਣੇਗੀ, ਗੈਸ ਵੈਸ ਵੀ ਨਹੀਂ ਬਣਾਏਗੀ, ਤੇ ਕਿਹਨੂੰ ਕਹਿੰਦੇ ਆ, ਇਹਨੂੰ ਤੁਸੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਲੋ ਜੀ, ਇੱਥੇ ਮੂੰਗਫਲੀ ਨੂੰ ਭੁੰਨਦੇ ਹੋਏ ਮੈਨੂੰ 5 ਕੁ ਮਿੰਟ ਹੋ ਗਏ ਨੇ। ਮੂੰਗਫਲੀ ਸਾਡੀ ਕਰਾਰੀ ਹੋ ਗਈ ਇੱਕਦਮ, ਤੇ ਸਾਡਾ ਜਿਹੜਾ ਤੜਕਾ ਪੈਣਾ ਨਾ, ਬਹੁਤ ਜ਼ਿਆਦਾ ਗਰਮ ਹੈ, ਇਹਦੇ ਵਿੱਚ ਨਹੀਂ ਰਹਿਣ ਦੇਵਾਂਗੇ, ਨਹੀਂ ਤਾਂ ਮੂੰਗਫਲੀ ਕਾਲੀ ਪੈ ਜਾਏਗੀ। ਨਾਲੇ ਜ਼ਿਆਦਾ ਗਰਮ ਹੈ ਤੇ ਇਸ ਕਰਕੇ ਗੈਸ ਦਾ ਫਲੇਮ ਬੰਦ ਕਰਤਾ। ਇੰਨੇ ਕੁ ਗਰਮ ਅਸੀਂ ਪੈਨ ਵਿੱਚ ਹੀ ਨਾ ਨਾਰੀਅਲ ਵੀ ਭੁੰਨ ਲਾਂਗੇ। ਤੁਹਾਨੂੰ ਪਤਾ ਹੈ, ਜਦੋਂ ਅਸੀਂ ਸੁੱਕਾ ਨਾਰੀਅਲ ਦਾ ਜਿਹੜਾ ਪਾਊਡਰ ਹੁੰਦਾ ਅਸੀਂ ਵਰਤਦੇ ਹਾਂ, ਡੈਸੀਕੇਟ ਕੋਕੋਨਟ ਪਾਊਡਰ, ਤੇ ਇਹਨੂੰ ਹਮੇਸ਼ਾ ਅਸੀਂ ਭੁੰਨ ਕੇ ਲੈਂਦੇ ਹਾਂ। ਬਸ ਇਹ ਬਹੁਤ ਜ਼ਿਆਦਾ ਗਰਮ ਹੈ ਤੇ ਇੰਨੀ ਕੁ ਇਹਦੀ ਗਰਮੀ ਵਿੱਚ ਸਾਡਾ ਨਾਰੀਅਲ ਜਿਹੜਾ ਭੁੱਜ ਜਾਣਾ, ਸਾਨੂੰ ਗੈਸ ਔਨ ਕਰਨ ਦੀ ਲੋੜ ਨਹੀਂ ਗੀ। ਤੇ ਇੱਕ ਬੜੀ ਸੋਹਣੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਨਾਲੇ ਇਹ ਜਿਹੜਾ ਨਾਰੀਅਲ ਬੁਰਾਦਾ ਹੈ ਨਾ, ਆਪਣਾ ਤੇਲ ਛੱਡ ਦਿੰਦਾ ਵੈ। ਕੋਕੋਨਟ ਆਇਲ ਵਾਲੀ ਬੜੀ ਪਿਆਰੀ ਫਰੈਗਨੈਂਸ ਆਉਂਦੀ ਹੈ, ਜਿਹੜੀ ਕਿ ਸਾਡੀ ਚਟਨੀ ਦੇ ਸਵਾਦ ਨੂੰ ਹੋਰ ਡਬਲ ਕਰ ਦਿੰਦੀ ਹੈ। ਲਓ ਜੀ, ਮੂੰਗਫਲੀ ਭੁੱਜ ਗਈ ਹੈ, ਇੱਥੇ ਸਾਡਾ ਨਾਰੀਅਲ ਵੀ ਭੁੱਜ ਗਿਆ। ਦੋਨਾਂ ਚੀਜ਼ਾਂ ਨੂੰ ਕੱਢ ਲੈਂਦੇ ਹਾਂ। ਬਸ ਜ਼ਿਆਦਾ ਆਪਾਂ ਕੁਛ ਨਹੀਂ ਕਰਨਾ। ਜਿਹੜਾ ਅਸੀਂ ਜੀਰਾ ਲਿਆ, ਆਲਰੇਡੀ ਅਸੀਂ ਭੁੱਜਿਆ ਹੋਇਆ ਲਿਆ ਵਾ, ਨਹੀਂ ਭੁੱਜਿਆ ਤੇ ਐਸੇ ਭਾਂਡੇ 'ਚ ਪਾ ਕੇ ਤੁਸੀਂ ਥੋੜ੍ਹਾ ਜਿਹਾ ਜੀਰਾ ਵੀ ਭੁੰਨ ਸਕਦੇ ਹੋ। ਚਲੋ ਜੀ, ਹੁਣ ਇੱਥੇ ਮਿਕਸੀ ਦਾ ਜਾਰ ਲੈ ਲਿਆ ਆਪਾਂ, ਕਿਉਂਕਿ ਚਟਨੀ ਨੂੰ ਆਪਾਂ ਪੀਸਣਾ ਹੈਗਾ ਵੈ। ਤੇ ਮੂੰਗਫਲੀ ਤੇ ਨਾਰੀਅਲ ਜਿਹੜੇ ਅਸੀਂ ਭੁੰਨ ਕੇ ਰੱਖੇ ਹੈ, ਉਹ ਜਾਰ 'ਚ ਪਾ ਦਾਂਗੇ। ਇੱਥੇ ਨਾ ਤੁਸੀਂ ਚਟਨੀ ਚਾਹੇ ਤੇ ਦਰਦਰੀ ਰੱਖ ਸਕਦੇ ਹੋ, ਤੁਸੀਂ ਚਾਹੋ ਤੇ ਇੱਕਦਮ ਪਤਲੀ ਬਣਾ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਟੇਸਟ ਪਸੰਦ ਹੈ ਨਾ ਚਟਨੀ ਦਾ, ਤੁਸੀਂ ਉਹਨੂੰ ਉਸ ਤਰ੍ਹਾਂ ਮੋਡੀਫਾਈ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਜਿਸ ਤਰ੍ਹਾਂ ਮੈਂ ਬਣਾਈ ਹੈ ਤੁਸੀਂ ਉਸ ਤਰ੍ਹਾਂ ਹੀ ਬਣਾਓ। ਹਾਂ, ਇਨਗਰੀਡੀਐਂਟ ਤੁਸੀਂ ਇਹੋ ਹੀ ਯੂਜ਼ ਕਰਨਾ, ਲੇਕਿਨ ਸੰਘਣੀ ਜਾਂ ਪਤਲੀ ਉਹ ਤੁਸੀਂ ਆਪਣੇ ਅਕੋਰਡਿੰਗ ਕਰ ਲੈਣਾ। ਜੀਰਾ ਪਾ ਦਿੱਤਾ, ਕਾਲੀਆਂ ਮਿਰਚਾਂ ਪਾਤੀਆਂ, ਜਿਹੜੀ ਆਪਾਂ ਦੇਸੀ ਖੰਡ ਲਈ ਹੈ ਉਹ ਪਾਤੀ ਹੈ। ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਸੈਂਧਾ ਨਮਕ ਵਰਤ ਵਾਲਾ। ਚੀਜ਼ਾਂ ਮੈਂ ਸਾਰੀਆਂ ਤੁਹਾਨੂੰ ਸਟਾਰਟਿੰਗ 'ਚ ਹੀ ਦਿਖਾਤੀਆਂ ਸੀਗੀਆਂ। ਬਸ ਉਹ ਸਾਰੀਆਂ ਪਾ ਕੇ ਅਸੀਂ ਇਕੱਠੇ ਚਟਨੀ ਨੂੰ ਪੀਸਣਾ ਹੈਗਾ, ਇਹ ਨਹੀਂ ਕਿ ਪਹਿਲੇ ਇੱਕ ਚੀਜ਼ ਫਿਰ ਦੂਸਰੀ ਚੀਜ਼। ਜਿਹੜਾ ਸਮਾਨ ਤੁਹਾਨੂੰ ਸਟਾਰਟਿੰਗ 'ਚ ਦਿਖਾਇਆ ਸੀ ਨਾ, ਬਸ ਉਹ ਪਾਉਣਾ ਹੈ ਅਤੇ ਆਪਾਂ ਚਟਨੀ ਨੂੰ ਪੀਸ ਲੈਣਾ ਵਾ। ਇਹ ਧਨੀਆ ਪਾ ਦਿੱਤਾ ਵਾ। ਇੱਕ ਚੀਜ਼ ਹੋਰ ਐਡ ਕਰਨੀ ਹੈ, ਮੈਂ ਤੁਹਾਨੂੰ ਦੱਸਾਂਗੀ ਜੇ ਸੰਘਣੀ ਚਟਨੀ ਬਣੇ ਤਾਂ ਉਹਨੂੰ ਕਿਸ ਤਰ੍ਹਾਂ ਅਸੀਂ ਪਤਲਾ ਕਰ ਸਕਦੇ ਹਾਂ। ਠੀਕ ਹੈ, ਇੱਥੇ ਜਿਹੜੀਆਂ ਅਸੀਂ ਮਿਰਚਾਂ ਲਈਆਂ ਸੀ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਤੋੜ ਕੇ ਅਤੇ ਉਹ ਪਾ ਦਾਂਗੇ। ਅਤੇ ਹੁਣ ਅਸੀਂ ਇਹਦਾ ਢੱਕਣ ਲਾਵਾਂਗੇ ਅਤੇ ਚਟਨੀ ਨੂੰ ਫਟਾਫਟ ਪੀਸ ਕੇ ਤਿਆਰ ਕਰ ਲੈਂਦੇ ਹਾਂ। ਇੱਥੇ ਨਾ ਜਦੋਂ ਮੈਂ ਚਟਨੀ ਪੀਸੀ ਤੇ ਇਹ ਦੇਖੋ, ਇਸ ਤਰ੍ਹਾਂ ਨਾ ਸਾਡੀ ਡਰਾਈ ਚਟਨੀ ਪੀਸਦੀ, ਕਿਉਂਕਿ ਅਸੀਂ ਲਿਕੁਇਡ ਤਾਂ ਕੁਝ ਪਾਇਆ ਹੀ ਨਹੀਂ ਨਾ ਇਹਦੇ ਵਿੱਚ। ਤੇ ਹੁਣ ਆਪਾਂ ਚਟਨੀ ਨੂੰ ਹੋਰ ਵਧੀਆ ਬਣਾਉਣ ਵਾਸਤੇ, ਟੇਸਟੀ ਬਣਾਉਣ ਵਾਸਤੇ, ਥੋੜ੍ਹੀ ਪਤਲੀ ਬਣਾਉਣ ਵਾਸਤੇ ਇਹਦੇ ਵਿੱਚ ਪਾ ਰਹੇ ਹਾਂ ਦਹੀਂ। ਠੀਕ ਹੈ, ਥੋੜ੍ਹਾ ਦਹੀਂ ਪਾ ਲਓ, ਤੁਸੀਂ ਚਾਹੋ ਤਾਂ ਦਹੀਂ ਦੇ ਨਾਲ ਥੋੜ੍ਹਾ ਜਿਹਾ ਪਾਣੀ ਵੀ ਪਾ ਸਕਦੇ ਹੋ, ਪਰ ਦਹੀਂ ਨਾਲ ਇਹਦੀ ਕੰਸਿਸਟੈਂਸੀ ਇੱਕਦਮ ਪਰਫੈਕਟ ਹੁੰਦੀ ਹੈ। ਤੁਸੀਂ ਆਪਣੇ ਅਕੋਰਡਿੰਗ ਦੇਖ ਲੈਣਾ, ਜਿੰਨਾ ਤੁਸੀਂ ਚਟਨੀ ਨੂੰ ਪਤਲਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਬਣਾ ਲੈਣਾ। ਲਓ ਜੀ, ਦਹੀਂ ਪਾ ਕੇ ਇੱਥੇ ਚਟਨੀ ਨੂੰ ਪੀਸਿਆ। ਇਹ ਦੇਖੋ ਕਿੱਡੀ ਵਧੀਆ ਸਾਡੀ ਚਟਨੀ ਬਣ ਕੇ ਤਿਆਰ ਹੋਈ ਹੈ। ਕਲਰ ਕਿੱਡਾ ਸੋਹਣਾ ਆਇਆ ਅਤੇ ਸਵਾਦ ਮੈਂ ਕਹਿੰਦੀ ਹਾਂ ਸਦਕੇ, ਇੰਨੀ ਕੁ ਸਵਾਦ ਬਣੀ ਹੈ ਨਾ ਕਿ ਤੁਸੀਂ ਇਹਨੂੰ ਨਾ ਵਰਤ ਤੋਂ ਇਲਾਵਾ ਵੀ ਜਦੋਂ ਤੁਹਾਡਾ ਦਿਲ ਕਰਨਾ ਹੈ ਨਾ, ਤੁਸੀਂ ਉਦੋਂ ਹੀ ਇਹਨੂੰ ਬਣਾ ਕੇ ਖਾਣਾ ਹੈਗਾ ਵੈ। ਸਾਡੀਆਂ ਘਰ ਦੀਆਂ ਚੀਜ਼ਾਂ ਨੇ, ਸਾਰੀਆਂ ਸਿੱਖੀਆਂ ਹੋਈਆਂ ਚੀਜ਼ਾਂ ਨੇ, ਕੋਈ ਆਪਾਂ ਇਹ ਤਾਂ ਹੈ ਨਹੀਂ ਕੁਛ ਨਵਾਂ ਬਣਾ ਰਹੇ ਹਾਂ, ਬਸ ਥੋੜ੍ਹਾ ਜਿਹਾ ਉਹਨੂੰ ਆਪਣੇ ਤਰੀਕੇ ਨਾਲ ਮੋਡੀਫਾਈ ਕਰ ਲੈਂਦੇ ਹਾਂ। ਇੱਥੇ ਸਾਡੇ ਬਣੇ ਆ ਜੀ ਵਰਤ ਵਾਲੇ ਚੌਲ। ਠੀਕ ਹੈ, ਬੜੇ ਸਿੰਪਲ ਹੈ। ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਮੇਰੀ ਦੀ ਤੇ ਮੈਂ ਕਰ ਹੀ ਦਿੱਤੀ ਹੈ, ਜਿਹੜੀ ਅਸੀਂ ਦਹੀਂ ਪਾ ਕੇ ਬਣਾਈ ਸੀ। ਹੁਣ ਇਹਦੇ ਨਾਲ ਜਾ ਰਹੀ ਹੈ ਸਾਡੀ ਇਹ ਮੂੰਗਫਲੀ ਦੀ ਚਟਨੀ, ਜਿਹੜੀ ਕਿ ਅਸੀਂ ਨਾਰੀਅਲ ਤੇ ਹੋਰ ਵੀ ਬੜੀਆਂ ਸਾਰੀਆਂ ਚੀਜ਼ਾਂ ਪਾ ਕੇ ਬਣਾਈਆਂ।
ਤੇ ਬਹੁਤ ਹੀ ਸਵਾਦ ਆਉਂਦੀ ਹੈ, ਦੇਖ ਕੇ ਮੂੰਹ 'ਚ ਪਾਣੀ ਆ ਰਿਹਾ। ਵਰਤ 'ਚ ਨਾ ਜ਼ਿਆਦਾਤਰ ਸਭ ਇੱਕ ਟਾਈਮ ਦਾ ਖਾਣਾ ਖਾਂਦੇ ਆ, ਹੈ ਨਾ? ਬਸ ਜਦੋਂ ਤੁਸੀਂ ਬਣਾਉਣਾ ਹੈ, ਚੌਲ ਬਣਾਓ, ਚਟਨੀ ਬਣਾਓ ਤੇ ਮਜ਼ੇ ਲਓ। ਬਹੁਤ ਹੀ ਸਵਾਦ ਬਣਦੀ ਹੈ, ਹੈਲਦੀ ਹੈ, ਟੇਸਟੀ ਹੈ। ਤੇ ਉਮੀਦ ਕਰਦੀ ਹਾਂ ਅੱਜ ਦੀ ਸੌਖੀ ਜਿਹੀ ਰੈਸਿਪੀ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਈ ਹੋਏਗੀ ਤੇ ਤੁਸੀਂ ਇਹਨੂੰ ਵੀ ਟਰਾਈ ਕਰਨ ਵਾਲੇ ਹੋ, ਲਾਈਕ ਕਰਨ ਵਾਲੇ ਹੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਕਰਨ ਹੀ ਵਾਲੇ ਹੋ। ਪਹਿਲੀ ਵਾਰੀ ਤੁਸੀਂ ਚੈਨਲ ਤੇ ਹੋ ਤੇ ਅੱਜ ਕੀ ਕਰਨਾ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ। ਚਲੋ ਜੀ, ਸੌਖੀ ਜਿਹੀ ਰੈਸਿਪੀ ਦੇ ਨਾਲ ਤੁਹਾਨੂੰ ਫਿਰ ਮਿਲਦੇ ਆ ਤੇ ਉਦੋਂ ਤੱਕ thank you, bye bye, ਜੈ ਮਾਤਾ ਦੀ।